ਅੱਜ ਭਾਰਤ ਵਿਕਾਸ ਪਰਿਸ਼ਦ ਮੇਨ ਵੱਲੋਂ ਮਾਡਰਨ ਜਗਤ ਜੋਤੀ ਸਕੂਲ ਵਿੱਚ ਗੁਰੂ ਵਣਦਨ ਸ਼ਾਤਰ ਅਭਿਨੰਦਨ ਦਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਪ੍ਰਧਾਨ ਸੁਮੀਤ ਪੂਰੀ, ਰਿਤੂ ਪੂਰੀ, ਸੰਜੀਵ ਜੈਨ, ਹਰਪ੍ਰੀਤ ਸਿੰਘ, ਨਨਿਸ ਬਹਲ, ਗੋਪਾਲ ਕਿਸ਼ਨ ਕਾਲੀਆ, ਜੇ ਐਸ ਨਾਗਪਾਲ, ਪੀ ਐਨ ਸ਼ਰਮਾ, ਐਸ ਕੇ ਬਜਾਜ, ਵਿਨੋਦ ਮਹਾਜਨ, ਰਾਜੀਵ ਅਗਰਵਾਲ, ਸੁਮਨ ਮਹਾਜਨ, ਏ ਐਨ ਚਾਬਾ, ਰਾਜੇਸ਼ ਪਰਭਾਕਰ, ਮੋਨਿਕਾ ਜੀ, ਰਵਿੰਦਰ ਪਠਾਨੀਆ, ਰਾਜ ਕੁਮਾਰ ਮਹਾਜਨ ਨੇ ਹਾਜ਼ਰੀ ਭਰੀ।
इस संगठन ने भारतीय दर्शन एवं मूल्य को केंद्र बिंदु मान को अपने हाथ में लेकर भारत में
ਗੱਲ ਉੱਠੀ ਕਿ ਜੋ ਬੇਟਿਆਂ ਦੇ ਲਾਇਕ ਜਾਂਦਾ ਤੇ ਟੈਕਸ ਹੈ, ਉਹ ਯਾਦ।
चाहे जितनी भी गर्मी हो, तपती गर्मी हो, चाहे जितनी भी शीत लहर हो।
ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਤਰਫੋਂ ਇੱਥੇ ਆਇਆ ਜੀ। ਸ੍ਰੀ ਸੁਮਿਤਪੁਰੀ ਜੀ, ਪ੍ਰਿੰਸੀਪਲ, ਮਾਡਰਨ ਜਗਤ ਜੋਤੀ ਸੀਨੀਅਰ ਸੈਕੰਡਰੀ ਸਕੂਲ ਤੇ ਜੋੜਾ ਫਾਟਕ ਅੰਮ੍ਰਿਤਸਰ ਵੱਲੋਂ, ਜੋ ਕਿ ਭਾਰਤ ਵਿਕਾਸ ਪਰਿਸ਼ਦ ਦੇ ਪ੍ਰੈਜ਼ੀਡੈਂਟ ਵੀ ਨੇ, ਅੱਜ ਇੱਥੇ ਗੁਰੂ ਔਰ ਸ਼ਿਸ਼ਯ ਦੀ ਮਿਲਣੀ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ। ਔਰ ਅੱਜ ਸਮੇਂ ਦੀ ਇਹ ਲੋੜ ਵੀ ਹੈ ਕਿ ਜੋ ਗੁਰੂ ਔਰ ਸ਼ਿਸ਼ਯ ਦੇ ਰਿਸ਼ਤੇ ਤਿੜਕ ਰਹੇ ਹੈ, ਉਹਨੂੰ ਬਰਕਰਾਰ ਰੱਖ ਕੇ ਕਿਸ ਤਰ੍ਹਾਂ ਅਸੀਂ ਪ੍ਰਫੁੱਲਤ ਕਰ ਸਕਦੇ ਹਾਂ, ਔਰ ਇਹ ਕੰਮ ਜਿਹੜਾ ਸਮਾਜ ਦੇ ਲਈ ਔਰ ਦੂਸਰੇ ਸਕੂਲਾਂ ਲਈ ਇੱਕ ਪ੍ਰੇਰਨਾ ਸਰੋਤ ਬਣੇਗਾ। ਮੈਂ ਇਹਦੇ 'ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਸ ਟਾਈਮ 'ਤੇ ਟਾਈਮ ਦਿੱਤਾ ਔਰ ਇਸ ਚੀਜ਼ ਨੂੰ ਪ੍ਰਫੁੱਲਤ ਕਰ ਰਹੇ ਨੇ। ਧੰਨਵਾਦ।
ਮੇਰਾ ਨਾਮ ਗੋਪਾਲ ਕ੍ਰਿਸ਼ਨ ਕਾਲੀਆ ਜੀ, ਮੈਂ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਦਾ ਭੂਤਪੂਰਵ ਅਧਿਅਕਸ਼ ਹਾਂ ਅਤੇ ਅੱਜ ਸਾਡਾ ਪ੍ਰੋਗਰਾਮ ਸੀਗਾ ਪ੍ਰੋਜੈਕਟ ਗੁਰੂ ਵੰਦਨ ਛਾਤਰ ਅਭਿਨੰਦਨ। ਇਹਦਾ ਮੈਨੂੰ ਆਪਣਾ ਕਾਰਜਭਾਰ ਸੌਂਪਿਆ ਗਿਆ ਚੇਅਰਮੈਨ ਦਾ। ਅਤੇ ਅਸੀਂ ਸਾਡੀ ਸੰਸਕ੍ਰਿਤੀ ਦੇ ਵਿੱਚ ਗੁਰੂ ਔਰ ਸ਼ਿਸ਼ਿਆ ਦੀ ਜਿਹੜੀ ਪਰੰਪਰਾ ਹੈ, ਆਦਿ ਕਾਲ ਤੋਂ ਚੱਲਦੀ ਆ ਰਹੀ ਹੈ, ਉਹਨੂੰ ਭਾਰਤ ਵਿਕਾਸ ਪਰਿਸ਼ਦ ਨੇ ਬੜਾ ਮਹੱਤਵ ਦਿੱਤਾ ਔਰ ਉਹਨਾਂ ਦਾ ਆਦਰ ਕਰਦੇ ਹੋਏ ਕਿ ਸਾਡਾ ਇੱਕ ਪਰਮਾਨੈਂਟ ਪ੍ਰੋਜੈਕਟ ਹੈਗਾ, ਉਹ ਅਸੀਂ ਅੱਜ ਇੱਥੇ ਜਗਤ ਜੋਤੀ ਮਾਡਰਨ ਸਕੂਲ ਜੋੜਾ ਫਾਟਕ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕੀਤਾ ਅਤੇ ਆਪਣਾ ਬੱਚਿਆਂ ਨੂੰ ਇਹਦੇ ਨਾਲ ਬੜੀ ਪ੍ਰੇਰਨਾ ਮਿਲੀ ਹੈ। ਸਾਰੇ ਸਕੂਲ ਦੇ ਬੱਚੇ ਉੱਥੇ ਮੌਜੂਦ ਸੀ, ਉਹਨਾਂ ਨੇ ਆਪਣੇ ਗੁਰੂਆਂ ਦਾ ਸਨਮਾਨ ਕੀਤਾ ਅਤੇ ਗੁਰੂਆਂ ਨੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਬੜਾ ਪਿਆਰ ਦਿੱਤਾ ਔਰ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਔਰ ਮੈਨੂੰ ਲੱਗਦਾ ਕਿ ਇਹ ਪ੍ਰੋਗਰਾਮ ਦੇ ਰਾਹੀਂ ਅਸੀਂ ਸਾਰੇ ਹਿੰਦੁਸਤਾਨ 'ਚ, ਸਾਰੇ ਵਿਸ਼ਵ ਦੇ ਵਿੱਚ ਬੜਾ ਚੰਗਾ ਸੰਦੇਸ਼ ਦੇ ਸਕਦੇ ਹਾਂ। ਅਤੇ ਮੈਂ ਗੁਰੂਆਂ ਨੂੰ ਆਪਣਾ ਨਮਨ ਕਰਨਾ। ਔਰ ਮੈਂ ਜਿਹੜੇ ਗੁਰੂ ਹੈਗੇ ਆ ਉਹਨਾਂ ਨੂੰ ਆਪਣਾ, ਉਹ ਯਾਰ, ਜਿਹੜੇ ਛਾਤਰ ਹੈ ਜੀ, ਉਹਨਾਂ ਨੂੰ ਮੈਂ ਅਰਜੁਨ ਦੇ ਰੂਪ ਦੇ ਵਿੱਚ ਦੇਖਦਾ ਔਰ ਜਿਹੜੇ ਗੁਰੂ ਨੇ ਉਹਨਾਂ ਨੂੰ ਮੈਂ ਦਰੋਣਾਚਾਰਿਆ ਦੇ ਰੂਪ 'ਚ ਦੇਖਦਾ। ਔਰ ਮੇਰਾ ਇਹ ਸੰਦੇਸ਼ ਹੈ ਕਿ ਜਿਹਨੇ ਵੀ ਕੋਈ ਆਪਣੀ ਲਕਸ਼ ਪ੍ਰਾਪਤੀ ਕਰਨੀ ਹੈ, ਜਿੱਥੇ ਵੀ ਪਹੁੰਚਣਾ, ਅੱਜ ਆਪਣਾ ਲਕਸ਼ ਤੈਅ ਕਰ ਲਵੇ ਔਰ ਗੁਰੂਆਂ ਦੇ ਆਸ਼ੀਰਵਾਦ ਨਾਲ, ਸਾਡੀਆਂ ਸ਼ੁਭ ਕਾਮਨਾਵਾਂ ਦੇ ਨਾਲ ਸਾਡੇ ਬੱਚੇ ਦੁਨੀਆ ਦੇ ਵਿੱਚ ਬਹੁਤ ਬਹੁਤ ਅੱਛਾ ਕੰਮ ਕਰਨਗੇ, ਇਹੋ ਜਿਹੀ ਮੈਨੂੰ ਉਮੀਦ ਹੈ ਜੀ। ਧੰਨਵਾਦ, ਜੈ ਹਿੰਦ।